ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜਾਊਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਬਾਕਰਪੁਰ ਵਾਲੇ ਸਾਈਂ ਸੁਰਿੰਦਰ ਸਿੰਘ ਸਾਈਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜੋ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ ਅਤੇ ਜਿੱਥੇ ਕਿ ਉਹਨਾਂ ਨੇ ਆਪਣੇ ਪਿੰਡ ਧਾਰਮਿਕ ਸਥਾਨ ਵੀ ਬਣਾਈ ਹੋਈ ਹੈ, ਜਿੱਥੇ ਕਿ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ। ਸੁਰਿੰਦਰ ਸਾਈਂ ਜੀ ਆਪਣੇ ਆਪ ਨੂੰ ਸਾਈ ਲਾਡੀ ਸ਼ਾਹ ਜੀ ਦਾ ਨਿਮਾਣਾ ਜਾਂ ਚੇਲਾ ਦੱਸਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਦੋਸਤੋ, ਬੀਤੇ ਹੀ ਦਿਨੀ ਸੋਸ਼ਲ ਮੀਡੀਆ ਤੇ ਸੁਰਿੰਦਰ ਸ਼ਾਹ ਜੀ ਦੀ ਇੱਕ ਔਰਤਾਂ ਦੇ ਨਾਲ ਝੜਪ ਹੋਈ ਹੈ, ਜਿੱਥੇ ਕਿ ਉਹ ਵੀਡੀਓ ਵਾਇਰਲ ਸੋਸ਼ਲ ਮੀਡੀਆ ਤੇ ਖੂਬ ਹੋਈ ਹੈ, ਜਿੱਥੇ ਕਿ ਬਹੁਤ ਹੀ ਗਾਲੀ ਗਲੋਚ ਹੋਇਆ। ਔਰਤਾਂ ਵੱਲੋਂ ਇਹ ਵੀ ਸੁਰਿੰਦਰ ਸ਼ਾਹ ਨੂੰ ਕਿਹਾ ਗਿਆ ਕਿ ਦੋ ਕੌੜੀ ਕੇ ਚੇਲੇ ਹੋ ਤੁਮ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਸੁਰਿੰਦਰ ਸਾਈ ਜੀ ਦੇ ਦਰ ਤੇ ਜਿੰਨੇ ਵੀ ਸੰਗਤ ਆਉਂਦੀ ਹੈ, ਹਰ ਕੋਈ ਆਪਣਾ ਵੀਜ਼ਾ ਲਵਾਉਣ ਲਈ ਪਾਸਪੋਰਟ ਲੈ ਕੇ ਆਉਂਦੇ ਨੇ ਅਤੇ ਬਾਬਾ ਜੀ ਸਾਈਨ ਕਰ ਦਿੰਦੇ ਨੇ, ਉਹਨਾਂ ਦਾ ਵੀਜ਼ਾ ਆ ਜਾਂਦਾ ਹੈ। ਉਸ ਤੋਂ ਬਾਕੀ ਤੁਹਾਡਾ ਇਸ ਵੀਡੀਓ ਨੂੰ ਵੇਖ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰੋ ਜੀ। ਹਾਲਾਂਕਿ ਇਸ ਲੜਾਈ ਦਾ ਮਾਮਲਾ ਸਾਹਮਣੇ ਨਹੀਂ ਆਇਆ ਕਿ ਕਿਸ ਕਾਰਨ ਹੋਈ ਹੈ।